ਇਹ ਗੱਡੀ ਮੈਂ ਫੇਸਬੁੱਕ 'ਤੇ ਵੇਖੀ, ਆਰਮੀ ਦਾ ਜਵਾਨ ਹੀ ਸੀ, ਉਹਨੇ ਮੈਨੂੰ ਫੋਟੋਆਂ ਪਾਈਆਂ। ਮੈਂ 45,000 ਰੁਪਇਆ ਉਹਨੇ ਰੇਟ ਦੱਸਿਆ। ਇਹ ਗੱਡੀ ਮੈਂ ਫੇਸਬੁੱਕ 'ਤੇ ਵੇਖੀ, ਉਹਨਾਂ ਨੇ ਪਾਈ ਸੀ ਵੀ ਆਲਟੋ ਇੱਕ K10 model 18, ਇਹਦੀਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp 'ਤੇ। ਆਰਮੀ ਦਾ ਜਵਾਨ ਹੀ ਸੀ, ਉਹਨੇ ਮੈਨੂੰ ਫੋਟੋਆਂ ਪਾਈਆਂ। ਮੈਂ 45,000 ਰੁਪਇਆ ਉਹਨੇ ਰੇਟ ਦੱਸਿਆ। ਮੈਂ ਉਹਨੂੰ ਫੋਨ ਕਾਲ ਕੀਤੀ। ਫੋਨ ਕਾਲ ਕਰਕੇ ਤੇ ਉਹਨਾਂ ਨੇ ਮੈਨੂੰ ਆਖਿਆ ਵੀ 45,000 ਰੁਪਇਆ ਰੇਟ ਆ ਅਤੇ 2500 ਰੁਪਇਆ ਤੁਹਾਨੂੰ ਦੇਣਾ ਪਊਗਾ, ਵੀ ਮੈਂ ਟਰਾਂਸਫਾਰਮ ਕਰ ਦੂੰਗਾ। ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇੱਥੋਂ ਉੱਤਰਾਖੰਡ ਤੋਂ ਜੰਮੂ ਪੁੰਛ ਦੀ ਹੋਈ ਆ, ਅਤੇ ਜੰਮੂ ਪੁੰਛ ਤੋਂ ਬਾਅਦ ਮੈਂ ਗੱਡੀ ਇਹ ਸੇਲ ਕਰਨ ਡਿਆ ਆਪਣੀ। ਅਤੇ ਮੈਂ ਕਿਹਾ ਚਲੋ ਠੀਕ ਆ, ਸੇਲ ਕਰਨ ਡਿਆ ਤਾਂ ਮੈਨੂੰ ਦੇ ਦਿਓ। ਹਾਂ, ਅਤੇ ਮੈਂ ਉਹਨਾਂ ਨੂੰ, ਮੈਨੂੰ ਕਹਿੰਦੇ, ਉਹਨਾਂ ਨੇ ਆਖਿਆ ਵੀ 2500 ਰੁਪਈਆ ਜਿਹੜਾ ਇਹਦਾ ਪਹਿਲਾਂ ਪਾਓ, ਪਾ ਕੇ ਅਤੇ ਤੁਹਾਨੂੰ ਜਿਹਦੇ ਵੀ ਗੂਗਲ ਪੇ ਤੋਂ ਪਾਓਗੇ ਉਹਦੇ ਆਧਾਰ ਕਾਰਡ, ਜਿਹਦੇ ਨਾਂ 'ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਅਤੇ ਪੈਨ ਕਾਰਡ, ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ। ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਅਤੇ ਪੈਨ ਕਾਰਡ ਦੀ ਫੋਟੋ ਪਾਈ ਅਤੇ ਉਹਨਾਂ ਨੇ ਇਹ ਤੋਂ ਬਾਅਦ ਸ਼ਾਮਾਂ ਨੂੰ ਮੈਨੂੰ ਫਿਰ ਦੁਬਾਰਾ ਫੋਨ, ਬੜੀ ਵਾਰੀ ਫੋਨ ਆਏ ਕਿ ਤੁਹਾਡੀ ਗੱਡੀ ਜਿਹੜੀ ਆ ਇਹ ਮਤਲਬ ਕਿ ਆਰਮੀ ਦਫ਼ਤਰ ਲੈ ਗਏ ਆ ਅਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰਸੀ ਜਿਹੜੀ ਟਰਾਂਸਫਾਰਮ ਕਰਨੀ ਆ, PB 06 number ਬਣਾਉਣਾ ਗੁਰਦਾਸਪੁਰ ਦਾ, ਇਹ ਜਿਹੜਾ ਦੇਣਾ ਆ, ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਅਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ। ਉਹ ਤੋਂ ਬਾਅਦ ਸ਼ਾਮਾਂ ਨੂੰ ਫਿਰ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰਸੀ ਉਹ ਟਰਾਂਸਫਾਰਮ ਹੋ ਚੁੱਕੀ ਆ, PB 06 ਤੇ ਆ ਜੋ ਵੀ ਨੰਬਰ ਸੀ ਗੱਡੀ ਦਾ ਇਹ ਨੰਬਰ ਦਿੱਤਾ ਗਿਆ ਆ, ਅਤੇ ਹੁਣ ਤੁਸੀਂ ਇੱਦਾਂ ਕਰੋ ਵੀ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਸੀ, ਉਹਦੀ ਜਿਹੜੇ ਥੱਲੇ ਲਿਖਿਆ ਆ ਵੀ ਉਹ 21,000 ਰੁਪਈਆ ਇੱਥੋਂ ਗੇਟ ਪਾਸ ਦਿਓ ਅਤੇ ਤੁਹਾਡੀ ਗੱਡੀ ਜਿਹੜੀ ਬਾਹਰ ਆਊਗੀ ਅਤੇ ਕੱਲ੍ਹ 11 ਵਜੇ ਤੁਹਾਡੇ ਘਰ ਗੱਡੀ ਆ ਜਾਊਗੀ। ਅਤੇ ਉਹ ਤੋਂ ਬਾਅਦ ਕਹਿੰਦੇ ਵੀ 21,000 ਦੇ ਵਿੱਚੋਂ ਬਾਕੀ ਜਿਹੜੇ ਪੈਸੇ ਬਚਦੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲੇ ਆਣ।
ਅੱਛਾ, ਤੁਸੀਂ ਵੀ ਸਸਤੀ ਗੱਡੀ ਵੇਖ ਕੇ ਡੁੱਲ ਗਏ?
ਅਸੀਂ ਫਿਰ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ, ਵੀ ਲੈ ਹੀ ਲੈਂਦੇ ਹਾਂ, ਪਰ ਨਹੀਂ, ਇਸ ਸ਼ਖਸ ਨੇ ਸਾਡੇ ਨਾਲ ਠੱਗੀ ਕੀਤੀ ਆ।
ਉਸ ਤੋਂ ਬਾਅਦ ਫਿਰ ਫੋਨ ਆਇਆ ਉਹਦਾ?
ਫੋਨ ਬਾਅਦ 'ਚ ਸ਼ਾਮਾਂ ਨੂੰ, ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ, ਨਾ ਕੋਈ ਉਹਦਾ ਫੋਨ ਬਲੋਕ, ਉਹਨਾਂ ਨੇ ਬਲੋਕ ਲਿਸਟ 'ਚ ਪਾ ਤੇ ਜੇ ਅਸੀਂ ਕਰਦੇ ਹਾਂ ਤਾਂ ਇਹ ਨੰਬਰ ਲੱਗਦੇ ਨਹੀਂ ਹੈਗੇ।
ਉਹਨਾਂ ਨੂੰ ਪਤਾ ਨਹੀਂ ਤੁਸੀਂ Punjab ਪੁਲਿਸ 'ਚ?
ਹਾਂ, ਉਹਨਾਂ ਨੂੰ ਪਤਾ ਹੀ, ਉਹਨਾਂ ਨੂੰ ਦੱਸਿਆ ਹੀ ਅਸੀਂ Punjab ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਵੀ ਗੁੜੀਆ 'ਤੇ ਪਰਚਾ ਹੋਊਗਾ, ਫਲਾਣ ਹੋਊਗਾ, ਧਮਕੜ ਹੋਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਜੇ ਪਰਚਾ ਹੋਊਗਾ ਤਾਂ ਵੇਖ ਲਾਂਗੇ, ਵੀ ਜਿਹੜਾ 21,000 ਰੁਪਈਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ।
ਕੀ ਕਹਿੰਦੇ ਤੁਸੀਂ ਬਾਕੀ ਲੋਕਾਂ ਨੂੰ?
ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਇਹਨਾਂ ਆਹ ਜਿਹੜੇ ਗੱਡੀਆਂ ਫੇਸਬੁੱਕ 'ਤੇ ਕੋਈ ਪਾਉਂਦਾ ਆ, ਇਹਨਾਂ ਦੇ ਝਾਂਸਿਆਂ 'ਚ ਨਾ ਆਓ ਅਤੇ ਮੇਰੇ ਨਾਲ ਠੱਗੀ ਹੋ ਗਈ ਆ ਅਤੇ ਤੁਹਾਡੇ ਨਾਲ ਨਾ ਵੱਜੇ।